ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Kaleke botique channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਵੀ ਸਾਰੇ ਵਧੀਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਜੁੜੇ ਹੋ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਆਪਾਂ ਵੀਡੀਓ ਸ਼ੁਰੂ ਕਰਦੇ ਹਾਂ।
ਆਓ ਜੀ, ਆਪਾਂ ਅੱਜ Mohri ਦੀ ਸਿਲਾਈ ਕਰਨ ਬਾਰੇ ਦੱਸਾਂਗੇ। ਆਪਾਂ ਨੇ Mohri ਬਣਾ ਲਈ ਹੈ, ਪੂਰੀ ਤਰ੍ਹਾਂ ਰੈਡੀ ਹੈ। ਹੁਣ ਆਪਾਂ ਇਹਦੀ ਸਿਲਾਈ ਕਰਾਂਗੇ। ਆਹ ਸਿਲਾਈ ਕਰਨੀ ਹੈ ਇਸ ਤਰ੍ਹਾਂ। ਜੇ ਆਪਣੀ Mohri 5.5 inch ਹੈਗੀ, ਨੀਚੋਂ ਤਾਂ 5.5 ਲੈਣੀ ਹੈ, ਉੱਪਰੋਂ ਲੈਣੀ ਹੈ ਇਹ 6 ਇੰਚ। ਫਿਰ ਇਸ ਤਰ੍ਹਾਂ ਆਪਾਂ ਨਿਸ਼ਾਨੀ ਲਾ ਲਾਂਗੇ ਇਸ ਤਰ੍ਹਾਂ। ਆਹ ਦੇਖੋ ਜੀ, ਇਸ ਤਰ੍ਹਾਂ ਸਿਲਾਈ ਲਾਉਣੀ ਹੈ। ਜੇ ਆਪਾਂ ਇੱਧਰ ਨੂੰ ਜ਼ਿਆਦਾ ਕਰ ਲਾਂਗੇ, ਫਿਰ ਉਹ ਕੋਨਾ ਜਿਹਾ ਨਿਕਲ ਜਾਂਦਾ ਜੀ, ਵਧੀਆ ਨਹੀਂ ਲੱਗਦੀ ਹੈਗੀ। ਇਸ ਤਰ੍ਹਾਂ ਜੀ ਇਹਨੂੰ ਦੋ ਤਿੰਨ ਵਾਰੀ ਉਰੋਂ ਪੱਕਾ ਕਰ ਲੈਣਾ ਚਾਹੀਦਾ ਜੀ, ਕਿਉਂਕਿ ਪੱਕਾ ਕੰਮ ਬਣ ਜਾਂਦਾ ਜੀ, ਫਿਰ ਉਧਰਦੀ ਨਹੀਂ ਹੈਗੀ Mohri। ਸਿਲਾਈ ਇਸ ਤਰ੍ਹਾਂ ਕਰਨੀ ਚਾਹੀਦੀ ਹੈ। ਇਸ ਤਰ੍ਹਾਂ। ਇਸ ਤਰ੍ਹਾਂ ਲਾਓ ਜੀ। ਇੱਥੋਂ ਇੰਚ ਇੰਚ ਦੀ ਲੈਣੀ ਹੈ ਜੀ ਆਪਾਂ ਨੇ। ਆਹ ਸਿਲਾਈ ਕੱਪੜਾ ਖਿੱਚ ਕੇ ਰੱਖਣਾ ਜੀ, ਪੂਰਾ ਐਂ ਖਿੱਚ ਕੇ ਸਿਲਾਈ ਕਰਨੀ ਹੈ। ਜੇ ਆਪਾਂ ਢਿੱਲਾ ਛੱਡ ਦਾਂਗੇ, ਫਿਰ ਬਾਅਦ ਚ ਧੁੱਪੇ ਟੁੱਟੀ ਜਾਂਦੇ ਨੇ ਜੀ। ਇਸ ਤਰ੍ਹਾਂ ਖਿੱਚ ਕੇ ਰੱਖਣੀ ਹੈ। ਆ ਦੋਨੇ ਝੋਲੀ ਵਾਲੀਆਂ ਸਿਉਣਾ ਇਸ ਤਰ੍ਹਾਂ ਮਿਲਾ ਕੇ ਇੱਥੋਂ ਇਸ ਤਰ੍ਹਾਂ ਬਣਾ ਲਾਂਗੇ। ਇਹ ਆਪਾਂ ਨੂੰ ਇੰਚ ਸਵਾ ਇੰਚ ਦੀ ਸਿਲਾਈ ਲਾਉਣੀ ਚਾਹੀਦੀ ਹੈ। ਇਸ ਤਰ੍ਹਾਂ ਪੂਰਾ ਚੰਗੀ ਤਰ੍ਹਾਂ ਕੱਪੜਾ ਸਲਵਾਰ ਵਾਲਾ ਖਿੱਚਿਆ ਹੋਣਾ ਚਾਹੀਦਾ। ਜੇ ਆਪਾਂ ਢਿੱਲਾ ਢਿੱਲਾ ਛੱਡੀ ਜਾਵਾਂਗੇ, ਫਿਰ ਸਿਲਾਈ ਨਹੀਂ ਵਧੀਆ ਲੱਗਦੀ। ਆਹ ਦਿਖਾਉਂਦੇ ਤੁਹਾਨੂੰ ਆਪਾਂ Mohri ਸਿੱਧੀ ਕਰਕੇ। ਆਹ ਦੇਖੋ ਜੀ, Mohri ਬਣ ਕੇ ਆਪਣੀ ਬਿਲਕੁਲ ਤਿਆਰ ਹੈ। ਆਹ ਦੇਖੋ ਜੀ, ਇਸ ਤਰ੍ਹਾਂ ਵਧੀਆ ਗਲਾਈ ਆਉਂਦੀ ਹੈ, ਤਕੋਨੀ ਤਕੋਨੀ। ਠੀਕ ਹੈ ਜੀ, ਆਪਣੀ Mohri ਬਣ ਕੇ ਤਿਆਰ ਹੋ ਗਈ ਹੈ। ਆਪਣੀ ਵੀਡੀਓ ਵਧੀਆ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। Bye bye.